ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜ਼ਰੂਰ ਬੋਲ ਦੇਣਾ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਾਈ ਰਿਹਾ ਕਰਦੀ ਸੀ। ਕਹਿੰਦੇ ਪਹਿਲਾਂ ਉਹਦਾ ਜਿਹੜਾ ਘਰ ਵਾਲਾ ਸੀ ਉਹ ਅਕਾਲ ਚਲਾਣੇ ਕਰ ਗਿਆ। ਦੋ ਪੁੱਤ ਸਨ, ਬੜਾ ਔਖਾ ਉਹਨਾਂ ਦਾ ਗੁਜ਼ਾਰਾ ਕਰਕੇ ਤੇ ਉਹ ਉਹਨਾਂ ਨੂੰ ਪਾਲਦਾ ਸੀ। ਕਹਿੰਦੇ ਘਰ 'ਚ ਕਿਸੇ ਦੇ ਘਰ ਜਾ ਕੇ ਕੰਮ ਕਰਕੇ ਉਹਨਾਂ ਦਾ ਢਿੱਡ ਪਾਲਿਆ ਕਰਨਾ। ਕਹਿੰਦੇ ਹੌਲੀ ਹੌਲੀ ਪੁੱਤ ਜਵਾਨ ਹੋ ਗਏ ਤੇ ਹੁਣ ਉਹਨਾਂ ਵੀ ਕੰਮ ਕਰਿਆ ਕਰਨਾ, ਪਰ ਘਰ ਦੀ ਗਰੀਬੀ ਕਹਿੰਦੇ ਦੂਰ ਨਹੀਂ ਹੋਈ। ਇੰਨੇ ਮਾੜੇ ਹਾਲ ਸਨ ਕਿ ਉਹਨਾਂ ਦੇ ਕੱਪੜੇ ਕਿਤਿਓਂ ਕਿਤਿਓਂ ਪਾਟੇ ਹੋਏ ਸਨ। ਕਿਤੇ ਰਾਹ 'ਚ ਜਦੋਂ ਲੰਘਿਆ ਕਰਨਾ ਤੇ ਲੋਕਾਂ ਨੇ ਉਹਨਾਂ ਨੂੰ ਵੇਖ ਕੇ ਮੂੰਹ ਮੋੜ ਲਿਆ ਕਰਨਾ, ਕਹਿਣਾ ਕਿ ਸਵੇਰੇ ਸਵੇਰ ਇਹ ਮੱਥੇ ਲੱਗਦੇ ਹਨ ਤੇ ਸਾਡਾ ਜਿਹੜਾ ਉਹ ਭੈੜਾ ਦਿਨ ਲੰਘਦਾ ਹੈ। ਕਹਿੰਦੇ ਉਹਨਾਂ ਮਿਹਨਤ ਵੀ ਖੂਬ ਕਰਿਆ ਕਰਨੀ, ਪਰ ਘਰ ਦੀ ਪੂਰੀ ਤਾਂ ਵੀ ਨਾ ਪਿਆ ਕਰਨੀ। ਇੰਨੇ ਹੌਲੀ ਹੌਲੀ ਦਿਨ ਲੰਘਣ ਲੱਗੇ। ਉਹ ਜਿਹੜੀ ਮਾਈ ਸੀ ਉਹ ਬਜ਼ੁਰਗ ਹੋ ਗਈ। ਕਹਿੰਦੇ ਹੁਣ ਆਪ ਹੀ ਉਹਨੂੰ ਖਾਣ ਦੇ ਲਾਲੇ ਪਏ ਰਹਿੰਦੇ ਸਨ। ਉਹਨੇ ਦਾਨ ਪੁੰਨ ਕੀ ਕਰਨਾ ਸੀ। ਕਹਿੰਦੇ ਇੱਕ ਸਵੇਰ ਹੋਈ ਤੇ ਉਹ ਅਕਾਲ ਚਲਾਣਾ ਕਰਕੇ ਜਮਰਾਜ ਦੇ ਦੂਤ ਆਏ ਤੇ ਉਹਨੂੰ ਲੈ ਕੇ ਚਲੇ ਗਏ। ਜਦੋਂ ਲੈ ਕੇ ਗਏ ਤਾਂ ਜਮਰਾਜ ਨੇ ਕਿਹਾ ਕਿ ਇਹਦਾ ਲੇਖਾ ਜੋਖਾ ਕਰੋ। ਕਹਿੰਦੇ ਲੇਖਾ ਜੋਖਾ ਕਰਨ ਲੱਗੇ ਤਾਂ ਉਹਨੇ ਦੇਖਿਆ ਕਿ ਇਹਦੇ ਤੇ ਕਿਤੇ ਵੀ ਵਰਕੇ ਤੇ ਕੋਈ ਵੀ ਪੁੰਨ ਦਾ ਕੰਮ ਨਹੀਂ ਹੈ। ਜਮਰਾਜ ਨੇ ਕਿਹਾ ਕਿ ਮਾਈ, ਤੂੰ ਸਾਰੀ ਉਮਰ ਇੱਕ ਇੱਕ ਡੱਕੇ ਜਿੰਨਾ ਵੀ ਪੁੰਨ ਦਾ ਕੰਮ ਨਹੀਂ ਕੀਤਾ, ਫਿਰ ਤੇਰੇ ਲਈ ਤਾਂ ਨਰਕ ਹੀ ਹਨ। ਉਹਨੇ ਕਿਹਾ ਕਿ ਇਹਦੇ ਵਿੱਚ ਮੇਰੀ ਗਲਤੀ ਨਹੀਂ, ਤੁਹਾਡੀ ਹੈ। ਤੁਸੀਂ ਮੇਰੇ ਲੇਖ ਹੀ ਐਵੇਂ ਦੇ ਲਿਖੇ ਸਨ। ਦਾਨ ਪੁੰਨ ਮੈਂ ਸਵਾਹ ਕਰਨਾ ਸੀ ਜਦੋਂ ਆਪਣੇ ਲਈ ਰੋਟੀ ਨਹੀਂ ਸੀ ਮਿਲਦੀ। ਜਦੋਂ ਉਹਨੇ ਇਹ ਗੱਲ ਕਹੀ ਤੇ ਉਹਨੇ ਕਿਹਾ ਕਿ ਮਾਈ, ਮੈਂ ਤਾਂ ਕਰਮਾਂ ਦਾ ਲੇਖਾ ਜੋਖਾ ਕਰਨਾ ਹੈ, ਜਿੰਨੇ ਤੇਰੇ ਲੇਖ ਲਿਖੇ ਹੋਏ ਹਨ ਤੂੰ ਉਹਦੇ ਕੋਲ ਜਾ। ਹੁਣ ਜੋ ਲੇਖਾ ਲਿਖਦਾ ਸੀ ਉਹਨੂੰ ਉਹਦੇ ਕੋਲ ਭੇਜ ਦਿੱਤਾ ਗਿਆ। ਜਦੋਂ ਉਹਦੇ ਕੋਲ ਗਈ ਤਾਂ ਮਾਈ ਨੇ ਕਿਹਾ ਕਿ ਜਿਹੜਾ ਧਰਮਰਾਜ ਹੈ ਇਹ ਮੈਨੂੰ ਨਰਕਾਂ 'ਚ ਸੁੱਟਦਾ ਪਿਆ ਹੈ, ਇਹ ਮੈਨੂੰ ਨਰਕਾਂ ਵਿੱਚ ਸੁੱਟਦਾ ਪਿਆ ਹੈ। ਉਹਨੇ ਕਿਹਾ ਕਿ ਮੇਰੀ ਸਾਰੀ ਜ਼ਿੰਦਗੀ ਕੋਈ ਪੁੰਨ ਦਾ ਕੰਮ ਨਹੀਂ ਕੀਤਾ ਹੈ। ਉਹ ਕਹਿੰਦਾ ਕਿ ਫਿਰ ਤਾਂ ਤੈਨੂੰ ਨਰਕਾਂ ਦੇ ਵਿੱਚ ਹੀ ਜਾਣਾ ਪੈਣਾ ਹੈ। ਪਰ ਉਹ ਕਹਿੰਦੀ ਕਿ ਮੇਰੇ ਹਿੱਸੇ ਗਰੀਬੀ ਆਈ ਸੀ, ਦੱਸੋ ਮੈਂ ਦਾਨ ਪੁੰਨ ਕਿੱਥੋਂ ਕਰਦੀ। ਉਹਨੇ ਕਿਹਾ ਕਿ ਠੀਕ ਹੈ ਮਾਈ, ਮੈਂ ਤੇਰਾ ਲੇਖਾ ਜੋਖਾ ਦੇਖਦਾ ਹਾਂ, ਮੈਂ ਤੇਰਾ ਲੇਖ ਦੇਖਦਾ ਹਾਂ, ਉਹਦੇ 'ਚ ਕੀ ਲਿਖਿਆ ਹੈ। ਹੁਣ ਜਦੋਂ ਉਹਨੇ ਲੇਖਾ ਲਿਖਣ ਵਾਲੇ ਨੇ ਉਹਦਾ ਵਰਕਾ ਫੋਲਿਆ, ਸਾਰੇ ਪੰਨੇ ਫੋਲੇ ਤਾਂ ਉੱਥੇ ਧਨ ਰਾਸ਼ੀ ਧਨ ਰਾਸ਼ੀ ਲਿਖੀ ਸੀ।
ਉਹਨੇ ਕਿਹਾ ਕਿ ਮਾਈ, ਮੈਂ ਤਾਂ ਤੇਰੇ ਜਿੰਨੇ ਲੇਖ ਲਿਖੇ ਸੀ ਉਸ ਹਿਸਾਬ ਦੇ ਨਾਲ ਤਾਂ ਜੋ ਤੂੰ ਕਰਦੀ ਸੀ ਤੇਰੇ ਕੋਲ ਤਾਂ ਮਾਇਆ ਹੋਣੀ ਚਾਹੀਦੀ ਸੀ। ਉਹਨੇ ਕਿਹਾ ਕਿ ਮੈਂ ਸਾਰੀ ਜ਼ਿੰਦਗੀ ਲੋਕਾਂ ਦੇ ਘਰ ਕੰਮ ਕੀਤਾ। ਕਹਿੰਦੇ ਕਿ ਦੂਸਰਾ ਮੇਰੇ ਤਨ 'ਤੇ ਪੂਰੇ ਕੱਪੜੇ ਵੀ ਨਹੀਂ ਸਨ। ਉਹਨੇ ਕਿਹਾ ਕਿ ਨਹੀਂ ਮਾਈ, ਤੇਰੇ ਲੇਖੇ 'ਚ ਕੁਝ ਧਨ ਸੰਪਤੀ ਲਿਖੀ ਹੋਈ ਸੀ। ਉਹਨੇ ਕਿਹਾ ਕਿ ਫਿਰ ਮੈਨੂੰ ਤਾਂ ਮਿਲੀ ਨਹੀਂ। ਉਹਨੇ ਕਿਹਾ ਕਿ ਇਹਦੇ ਲਈ ਤੂੰ ਅਕਾਲ ਪੁਰਖ ਪਰਮਾਤਮਾ ਦੇ ਕੋਲ ਜਾ। ਕਹਿੰਦੇ ਕਿ ਉਹਨਾਂ ਕਿਹਾ ਕਿ ਕੋਈ ਐਸੇ ਅੱਗੇ ਨੇ, ਉਹਨਾਂ ਕੋਲ ਜਾ ਜਿਹੜਾ ਤੈਨੂੰ ਇਹਦਾ ਸੱਚ ਦੱਸ ਸਕਦੇ ਨੇ। ਕਰਮਾਂ 'ਚ ਤੇਰੇ ਧਨ ਸੰਪਤੀ ਸੀ ਪਰ ਤੈਨੂੰ ਮਿਲੀ ਨਹੀਂ ਤੇ ਇਹਦੇ ਕਰਕੇ ਤੂੰ ਦਾਨ ਪੁੰਨ ਨਹੀਂ ਕਰ ਸਕੀ। ਕਹਿੰਦੇ ਅੱਗੇ ਜਦੋਂ ਉੱਥੇ ਗਈ ਤੇ ਉਹਨੇ ਸਾਰੀ ਗੱਲ ਦੱਸੀ ਕਿ ਮੈਂ ਸਾਰੀ ਜ਼ਿੰਦਗੀ ਇੱਕੋ ਹੀ ਜਿਹੜੇ ਤਨ 'ਤੇ ਕੱਪੜੇ ਪਾਏ ਹਨ ਤੇ ਇਹਦੇ 'ਚ ਜ਼ਿੰਦਗੀ ਸਾਰੀ ਕੱਢ ਦਿੱਤੀ ਹੈ ਤੇ ਪਾਟੇ ਪਾਏ ਸਾਰੀ ਜ਼ਿੰਦਗੀ ਲੋਕਾਂ ਦੇ ਘਰ ਕੰਮ ਕੀਤਾ। ਮੇਰਾ ਪਤੀ ਪਹਿਲਾਂ ਹੀ ਅਕਾਲ ਚਲਾਣੇ ਕਰ ਗਿਆ। ਕਹਿੰਦੇ ਸਾਰੀ ਜ਼ਿੰਦਗੀ ਮੁਸੀਬਤਾਂ 'ਚ ਕੱਢੀ, ਆਪ ਖਾਣ ਨੂੰ ਨਹੀਂ ਸੀ ਮਿਲਦਾ ਤੇ ਦਾਨ ਪੁੰਨ ਕਿੱਥੋਂ ਕਰਦੀ, ਤੇ ਧਰਮਰਾਜ ਹੁਣ ਨਰਕਾਂ 'ਚ ਮੈਨੂੰ ਸੁੱਟਦਾ ਪਿਆ ਹੈ, ਹੁਣ ਦੱਸੋ ਮੈਂ ਕੀ ਕਰਾਂ। ਕਹਿੰਦੇ ਹੁਣ ਜਦੋਂ ਉਸ ਏਕ ਜੋਤ ਨੇ ਉਹਨੂੰ ਦੇਖਿਆ ਤੇ ਉਹਨੇ ਕਿਹਾ ਕਿ ਦੇਖ, ਤੇਰੇ ਹਿੱਸੇ ਬੜੀ ਜ਼ਿਆਦਾ ਧਨ ਸੰਪਤੀ ਲਿਖੀ ਹੋਈ ਸੀ, ਪਰ ਇਹ ਸਾਰੀ ਜਿਹੜੀ ਮਾਇਆ ਸੀ ਤੇਰੇ ਬੂਹੇ ਜਾਂਦੀ ਸੀ, ਲੋਕਾਂ ਦੇ ਘਰ ਜਿਹੜਾ ਕੰਮ ਕਰਕੇ ਆਉਂਦੀ ਸੀ ਤੈਨੂੰ ਉਹਦੀ ਧਨ ਰਾਸ਼ੀ ਵੀ ਮਿਲਦੀ, ਕੰਮ ਕਰਦੇ ਤੈਨੂੰ ਉਹਦੀ ਵੀ ਧਨ ਰਾਸ਼ੀ ਮਿਲਦੀ। ਕਹਿੰਦੇ ਪਰ ਤੇਰੇ ਘਰ ਮਾਇਆ ਹੁੰਦੀ ਸੀ। ਉਹਨੇ ਕਿਹਾ ਕਿ ਐਸਾ ਕਿਉਂ? ਉਹਨੇ ਕਿਹਾ ਕਿ ਇਹਦੇ ਪਿੱਛੇ ਕਾਰਨ ਇਹ ਸੀ ਕਿ ਤੂੰ ਆਪਣੇ ਘਰ ਦਲਿੱਦਰ ਪਸਾਰ ਕੇ ਰੱਖਦੀ ਸੀ। ਰਾਤ ਨੂੰ ਤੂੰ ਜਿੰਨਾ ਭਾਂਡਿਆਂ 'ਚ ਖਾਣਾ ਖਾਂਦੀ, ਤੂੰ ਜੂਠੇ ਭਾਂਡੇ ਰੱਖ ਕੇ ਸੌਂ ਜਾਇਆ ਕਰਦੀ ਸੀ। ਤੂੰ ਉਦੋਂ ਤੇਰੇ ਘਰ ਦਲਿੱਦਰ ਦੇਖ ਕੇ, ਜੂਠ ਦੇਖ ਕੇ ਮਾਇਆ ਆਉਂਦੀ ਤਾਂ ਸੀ ਪਰ ਮੁੜ ਜਾਂਦੀ ਸੀ, ਤੇ ਜੋ ਤੇਰੇ ਘਰ ਮਾਇਆ ਆਉਂਦੀ ਉਹ ਅਜਾਇਆਂ ਹੀ ਖਰਚ ਹੋ ਜਾਂਦੀ ਸੀ। ਉਹਨੇ ਕਿਹਾ ਕਿ ਐਸਾ ਕਿਉਂ? ਉਹਨੇ ਕਿਹਾ ਕਿ ਦੇਖ, ਇਹਦੇ ਪਿੱਛੇ ਕਾਰਨ ਇਹੀ ਸੀ, ਤੂੰ ਆਪਣੇ ਘਰ ਦਲਿੱਦਰ ਰੱਖਦੀ ਸੀ, ਰਾਤ ਨੂੰ ਜੂਠੇ ਭਾਂਡੇ ਰੱਖ ਸੌਂ ਜਾਇਆ ਕਰਦੀ ਸੀ। ਤੂੰ ਜੂਠੇ ਭਾਂਡੇ ਨੂੰ ਰਾਤ ਨੂੰ ਕਦੀ ਨਹੀਂ ਸੀ ਧੋਂਦੀ, ਉਹ ਜੂਠ ਨੂੰ ਸਵੇਰੇ ਉੱਠ ਕੇ ਤੂੰ ਜਲਦੀ ਜਲਦੀ ਉਹ ਭਾਂਡੇ ਧੋਂਦੀ ਤੇ ਉਹਨਾਂ ਵਿੱਚ ਹੀ ਖਾਣਾ ਖਾਣ ਲੱਗ ਜਾਂਦੀ ਸੀ। ਇਸ ਕਰਕੇ ਮਾਇਆ ਜਦੋਂ ਵੀ ਆਉਂਦੀ ਸੀ ਤੇ ਮਾਇਆ ਨੇ ਦੇਖਿਆ ਕਿ ਤੁਹਾਡੇ ਘਰ ਤਾਂ ਰਾਤ ਨੂੰ ਜੂਠ ਹੁੰਦੀ ਹੈ, ਦਲਿੱਦਰ ਹੁੰਦਾ ਹੈ, ਮੱਛਰ ਹੁੰਦਾ ਹੈ, ਤੁਹਾਡੇ ਬੂਹੇ ਤੋਂ ਹੀ ਉਹ ਵਾਪਸ ਮੁੜ ਜਾਂਦੀ। ਸਾਰਾ ਕੁਝ ਸਿਰਫ ਰਾਤ ਨੂੰ ਜੂਠੇ ਭਾਂਡੇ 'ਚ ਰੱਖ ਕੇ ਸੌਂ ਜਾਂਦੇ ਸੀ। ਉਹਨੇ ਕਿਹਾ ਕਿ ਮਾਈ, ਜਿਹੜੇ ਰਾਤ ਦੇ ਜੂਠੇ ਭਾਂਡੇ ਰੱਖ ਕੇ ਸੌਂਦੇ ਸੀ ਉਹ ਦਲਿੱਦਰ ਤੇ ਆਲਸ ਨੂੰ, ਉਹ ਰੋਗ ਨੂੰ ਆਪਣੇ ਘਰ ਨਿਯੋਤਾ ਦਿੰਦੇ ਹਨ, ਤਾਂ ਕਰਕੇ ਤੇਰੇ ਹਿੱਸੇ ਜਿਹੜੀ ਧਨ ਸੰਪਤੀ ਲਿਖੀ ਸੀ ਉਹ ਤੈਨੂੰ ਨਹੀਂ ਮਿਲੀ। ਤੇਰੇ ਘਰ ਦੇ ਹਾਲਾਤ ਵੇਖ ਕੇ ਉਹ ਵਾਪਸ ਮੁੜ ਜਾਂਦੀ ਸੀ। ਕਹਿੰਦੇ ਉਹ ਮਾਈ ਨੇ ਹੁਣ ਆਪਣੇ ਮੱਥੇ 'ਤੇ ਹੱਥ ਮਾਰਿਆ ਕਿ ਮੇਰੇ ਲੇਖਾਂ 'ਚ ਮਾਇਆ ਸੀ, ਕਰਮਾਂ 'ਚ ਧਨ ਸੀ, ਇੰਨੀ ਜ਼ਿਆਦਾ ਧਨ ਸੰਪਤੀ ਲਿਖੀ ਸੀ। ਮੈਂ ਤੇ ਆਪਣੇ ਆਲਸ ਦਲਿੱਦਰ ਦੇ ਕਾਰਨ ਇਹ ਸਾਰਾ ਕੁਝ ਗਵਾ ਬੈਠੀ ਹਾਂ। ਕਹਿੰਦੇ ਧਰਮਰਾਜ ਦੇ ਕੋਲ ਗਈ, ਧਰਮਰਾਜ ਨੇ ਲੇਖਾ ਜੋਖਾ ਕਰਕੇ ਉਹਨੂੰ ਨਰਕਾਂ 'ਚ ਸੁੱਟ ਦਿੱਤਾ। ਹੁਣ ਸੰਗਤ ਜੀ, ਇਸ ਗੱਲ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਜਦੋਂ ਵੀ ਆਪਾਂ ਦਲਿੱਦਰ ਕਰਦੇ ਹਾਂ ਤਾਂ ਆਪਣੇ ਘਰ ਰੋਗ ਆਉਂਦੇ ਹਨ, ਪੈਸੇ ਦੀ ਕਮੀ ਹੁੰਦੀ ਹੈ। ਜਿਹੜੀਆਂ ਬੀਬੀਆਂ ਰਾਤ ਨੂੰ ਐਵੇਂ ਭਾਂਡੇ ਰੱਖ ਕੇ ਸੌਂ ਜਾਂਦੀਆਂ ਹਨ, ਭਾਂਡੇ ਨਹੀਂ ਧੋਂਦੀਆਂ, ਇਹਦੇ ਪਿੱਛੇ ਦੋ ਕਾਰਨ ਹਨ, ਇੱਕ ਧਾਰਮਿਕ ਅਤੇ ਇੱਕ ਵਿਗਿਆਨਿਕ ਕਾਰਨ। ਧਾਰਮਿਕ ਕਾਰਨ ਲੋਕੀ ਕਹਿੰਦੇ ਹਨ ਕਿ ਜਿਹੜੇ ਸਿਆਣੇ ਸਨ, ਵੱਡੇ ਵਡੇਰੇ, ਉਹ ਕਹਿੰਦੇ ਕਿ ਜਦੋਂ ਰਾਤ ਨੂੰ ਆਪਾਂ ਭਾਂਡੇ ਐਵੇਂ ਰੱਖ ਕੇ ਸੌਂ ਜਾਂਦੇ ਹਾਂ ਤਾਂ ਸਵੇਰੇ ਉੱਠ ਕੇ ਉਹਨਾਂ ਭਾਂਡਿਆਂ ਨੂੰ ਧੋਤਾ ਜਾਂਦਾ ਤੇ ਇਹਦਾ ਭਾਵ ਘਰ ਦੇ ਵਿੱਚ ਦਲਿੱਦਰ ਤੇ ਰੋਗ ਹੋਣਗੇ, ਉਸ ਘਰ ਪੈਸੇ ਦੀ ਕਮੀ ਆਵੇਗੀ। ਕਹਿੰਦੇ ਮਾਇਆ ਹਰ ਘਰ ਸਵੇਰੇ ਜਾਂਦੀ ਹੈ, ਜਿਸ ਘਰ ਸਵੇਰੇ ਜੂਠੇ ਭਾਂਡੇ ਉਵੇਂ ਰਾਤ ਦੇ ਪਏ ਹੁੰਦੇ ਹਨ, ਕਹਿੰਦੇ ਲੋਕ ਸਵੇਰ ਨੂੰ ਸੁੱਤੇ ਹੁੰਦੇ ਹਨ, ਉਹਨਾਂ ਦੇ ਘਰਾਂ ਦੇ ਵਿੱਚ ਕੂੜੇ ਦੇ ਢੇਰ ਐਵੇਂ ਖਿਲਰੇ ਪਏ ਹੁੰਦੇ ਹਨ ਤੇ ਮਾਇਆ ਉਹਦੇ ਬੂਹੇ ਤੋਂ ਵੀ ਵਾਪਸ ਚਲੀ ਜਾਂਦੀ ਹੈ, ਉੱਥੇ ਦਲਿੱਦਰ ਬੈਠ ਜਾਂਦਾ ਹੈ। ਵਿਗਿਆਨ ਕਹਿੰਦਾ ਰਾਤ ਦੇ ਭਾਂਡੇ ਜੂਠੇ ਰੱਖ ਕੇ ਸੌਂਦੇ ਹਾਂ ਤੇ ਉਹਨੂੰ ਸਵੇਰੇ ਧੋਂਦੇ ਹਾਂ ਤੇ ਉਹਦੇ ਵਿੱਚ ਕਈ ਤਰ੍ਹਾਂ ਦੇ ਕੀਟਾਣੂ ਬੈਕਟੀਰੀਆ ਲੱਗ ਜਾਂਦੇ ਹਨ, ਭਾਵੇਂ ਫਿਰ ਵੀ ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਸਵੇਰੇ ਸਾਫ਼ ਕਰਦੇ ਹਾਂ, ਸਾਬਣ ਲਗਾਉਂਦੇ ਹਾਂ, ਭਾਂਡੇ ਮਾਂਜਦੇ ਹਾਂ, ਜਿੰਨਾ ਮਰਜ਼ੀ ਕੋਚਦੇ ਹਾਂ, ਪਰ ਉਸ ਦੇ ਵਿੱਚੋਂ ਬੈਕਟੀਰੀਆ ਨਹੀਂ ਜਾਂਦੇ। ਜਦੋਂ ਫਿਰ ਦੁਬਾਰਾ ਉਸ ਭਾਂਡੇ 'ਚ ਅਸੀਂ ਚੀਜ਼ ਪਾ ਕੇ ਖਾਂਦੇ ਹਾਂ ਤਾਂ ਉਸ ਦੇ ਖਾਣ ਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੇ ਰੋਗ ਲੱਗ ਜਾਂਦੇ ਹਨ। ਜਦੋਂ ਰੋਗ ਲੱਗਣਗੇ, ਦਵਾਈਆਂ ਖਾਓਗੇ, ਪੈਸੇ ਅਜਿਹੇ ਖਰਚ ਹੋਣਗੇ। ਇਸ ਕਰਕੇ ਸਿਆਣੇ ਵੱਡੇ ਵਡੇਰੇ ਕਿਹਾ ਕਰਦੇ ਸੀ ਕਿ ਜਿਹੜਾ ਕੰਮ ਹੁਣ ਹੋ ਜਾਏ ਉਹਦੇ ਵਰਗੀ ਰੀਸ ਨਹੀਂ। ਇਸ ਕਰਕੇ ਜਦੋਂ ਰਾਤ ਦੇ ਭਾਂਡੇ ਹੁੰਦੇ ਹਨ, ਉਹਨਾਂ ਨੂੰ ਰਾਤ ਹੀ ਧੋ ਕੇ ਸੌਂਇਆ ਕਰੋ। ਇਹਦੇ ਕਰਕੇ ਆਪਣੇ ਘਰੋਂ ਮਾਇਆ ਦਲਿੱਦਰ ਉਹ ਕੋਹਾਂ ਦੂਰ ਹੋ ਜਾਂਦੀ ਹੈ। ਜੋ ਮਨੁੱਖ ਆਪਣੇ ਘਰੋਂ ਦਾਨ ਪੁੰਨ ਕਰਦਾ ਹੈ, ਉਹਦੇ ਘਰ ਦੀ ਅਮੀਰੀ ਆਉਣੀ ਲਾਜ਼ਮੀ ਹੈ। ਇਸ ਕਰਕੇ ਇਹ ਸੰਗਤ ਜੀ ਨਿੱਕੀਆਂ ਨਿੱਕੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਹੈ, ਪਰਮਾਤਮਾ ਉਹਦੇ ਘਰ ਮਿਹਰ ਦਾ ਮੀਂਹ ਬਰਸਾਉਂਦਾ ਹੈ ਜਿਸ ਘਰ ਸਾਫ਼ ਸਫਾਈ ਹੁੰਦੀ ਹੈ। ਇਸ ਲਈ ਰਾਤ ਨੂੰ ਕਦੇ ਵੀ ਇਹ ਕੰਮ ਕਰਕੇ ਨਾ ਸੌਵੋ, ਜੂਠੇ ਭਾਂਡੇ ਰੱਖ ਕੇ ਕਦੇ ਵੀ ਨਾ ਸੌਵੋ। ਜੋ ਮਨੁੱਖ ਇਹ ਕੰਮ ਕਰਦਾ ਹੈ, ਉਹ ਸਮਝ ਲਵੋ ਤੁਹਾਡੇ ਘਰ ਦਲਿੱਦਰ ਨੇ ਆ ਕੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਹਨ। ਤੁਸੀਂ ਆਪਣੇ ਰੋਗਾਂ ਨੂੰ ਨਿਯੋਤਾ ਆਪ ਦਿੰਦੇ ਹੋ। ਸਾਡੇ ਘਰ ਰੋਗ ਆਉਣਗੇ ਤੇ ਅਸੀਂ ਉਹਨਾਂ ਰੋਗਾਂ ਤੋਂ ਮੁਕਤ ਨਹੀਂ ਹੁੰਦੇ ਤੇ ਪੈਸੇ ਸਾਡੇ ਲੱਗ ਜਾਂਦੇ ਹਨ। ਇਸ ਕਰਕੇ ਛੋਟੀਆਂ-ਛੋਟੀਆਂ ਗੱਲਾਂ ਨੂੰ ਪੱਲੇ ਨਾਲ ਬੰਨ੍ਹ ਲਓ। ਇਹ ਗੱਲਾਂ ਤੁਹਾਨੂੰ ਛੋਟੀਆਂ ਲੱਗਦੀਆਂ ਹਨ, ਪਰ ਜਦੋਂ ਮੰਨੋਗੇ ਤਾਂ ਘਰ ਸੁੱਖ ਸਮਰਿੱਧੀ ਆ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।